ਥਾਣਾ ਸੁਲਤਾਨਵਿੰਡ ਵੱਲੋਂ ਰਾਹਗੀਰ ਪਾਸੋਂ ਦਾਤਰ ਦਿਖਾ ਕੇ ਐਕਟਿਵਾ ਤੇ ਮੋਬਾਈਲ ਫੋਨ ਖੋਹ ਕਰਨ ਵਾਲੇ ਸਰਗਰਮ ਗਰੋਹ ਦਾ ਪਰਦਾਫਾਸ਼ ਕਰਕੇ ਤਿੰਨ ਦੋਸ਼ੀਆਂ ਅੰਗਰੇਜ਼ ਸਿੰਘ, ਕਵਲਦੀਪ ਸਿੰਘ, ਸਾਜਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਫੜੇ ਗਏ ਦੋਸ਼ੀਆਂ ਦੇ ਖਿਲਾਫ ਪਹਿਲਾਂ ਵੀ ਥਾਣਾ ਹਰੀਕੇ, ਜ਼ਿਲ੍ਹਾ ਤਰਨਤਾਰਨ ਵਿਖੇ ਐਨਡੀਪੀਐਸ ਐਕਟ ਦੇ ਦੋ ਮੁਕੱਦਮੇ ਦਰਜ ਹਨ। ਇਸ ਸੰਬੰਧੀ ਪੱਤਰਕਾਰ ਵਾਰਤਾ ਦੌਰਾਨ ਜਾਣਕਾਰੀ ਏਡੀਸੀਪੀ ਸਿਟੀ 1 ਵਿਸ਼ਾਲਜੀਤ ਸਿੰਘ ਵੱਲੋਂ ਦਿੱਤੀ ਗਈ। ਇਸ ਮੌਕੇ ਏਸੀਪੀ ਸਾਊਥ ਪ੍ਰਵੇਸ਼ ਚੋਪੜਾ ਅਤੇ ਇੰਸਪੈਕਟਰ ਮੋਹਿਤ ਕੁਮਾਰ ਵੀ ਉਹਨਾਂ ਦੇ ਨਾਲ ਸਨ।
1 ਨਵੰਬਰ 2024 ਦੇ ਵਿੱਚ ਇੱਕ ਵਾਰਦਾਤ ਰਿਪੋਰਟ ਹੋਈ ਸੀ ਥਾਣਾ ਸੁਲਤਾਨਵਿੰਡ ਦੇ ਵਿੱਚ, ਜਿਸ ਦੇ ਵਿੱਚ ਮੁਕੱਦਮਾ ਨੰਬਰ 146 ਦਰਜ ਕੀਤਾ ਗਿਆ ਸੀਗਾ। ਉਸ ਦੇ ਵਿੱਚ ਇੱਕ ਦੇਵ ਸਿੰਘ ਨਾਮ ਦਾ ਵਿਅਕਤੀ ਸੀਗਾ, ਜਿਸ ਕੋਲੋਂ ਇੱਕ ਐਕਟਿਵਾ ਸਨੈਚ ਤਿੰਨ ਜਿਹੜੇ ਨੌਜਵਾਨ ਆ ਉਹ ਮੋਟਰਸਾਈਕਲ ਦੇ ਉੱਤੇ ਆਏ ਸੀਗੇ ਬਿਨਾਂ ਨੰਬਰੀ ਦੇ ਉੱਤੇ, ਤੇ ਉਸ ਨੂੰ ਦਾਤਰ ਦਿਖਾ ਕੇ ਉਸ ਕੋਲੋਂ ਉਸ ਦਾ ਮੋਬਾਈਲ ਫੋਨ ਤੇ ਉਸ ਦੀ ਐਕਟਿਵਾ ਸਨੈਚ ਕਰਕੇ ਲੈ ਗਏ ਸੀਗੇ, ਜਿਸ ਤੇ ਕਾਫੀ ਡੂੰਘਾਈ ਨਾਲ ਜਿਹੜੀ ਆ ਤਫਤੀਸ਼ ਏਸੀਪੀ ਪ੍ਰਵੇਸ਼ ਚੋਪੜਾ ਅਤੇ ਐਸਐਚਓ ਸੁਲਤਾਨਵਿੰਡ ਮੋਹਿਤ ਜੀ ਵੱਲੋਂ ਜਿਹੜੀ ਆ ਕੀਤੀ ਗਈ, ਇਹਨਾਂ ਦੀ ਟੀਮ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਇਹਨਾਂ ਤਿੰਨਾਂ ਦੋਸ਼ੀਆਂ ਦੀ ਸ਼ਨਾਖਤ ਕੀਤੀ ਗਈ ਤੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋਸ਼ੀਆਂ ਦੇ ਵਿੱਚ ਅੰਗਰੇਜ਼ ਸਿੰਘ, ਕਮਲਦੀਪ ਸਿੰਘ ਤੇ ਸਾਜਨਦੀਪ ਸਿੰਘ, ਤਿੰਨ ਦੋਸ਼ੀਆਂ ਨੂੰ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ। ਇਹ ਤਿੰਨੇ ਜਿਹੜੇ ਦੋਸ਼ੀ ਆ, ਇਹ ਹਰੀਕੇ ਤਰਨਤਾਰਨ ਦੇ ਰਹਿਣ ਵਾਲੇ ਨੇ। ਇਸ ਦੇ ਵਿੱਚ ਇੱਕ ਦੇ ਖਿਲਾਫ ਪਹਿਲਾਂ ਵੀ ਜਿਹੜਾ ਵਾ ਉਹ ਲੁੱਟ ਖੋਹ ਦਾ ਮੁਕੱਦਮਾ ਦਰਜ ਹੈ ਤੇ ਸਾਜਨਦੀਪ ਸਿੰਘ ਦੇ ਖਿਲਾਫ ਦੋ ਐਨਡੀਪੀਐਸ ਦੇ ਮੁਕੱਦਮੇ ਆਲਰੇਡੀ ਦਰਜ ਨੇ। ਇਹਨਾਂ ਤਿੰਨਾਂ ਨੇ ਇੱਥੋਂ ਜਿਹੜੀ ਆ ਐਕਟਿਵਾ ਖੋਹ ਕੇ ਇਹ ਆਪਣੇ ਪਿੰਡ ਜਿਹੜੇ ਆ ਉਹ ਹਰੀਕੇ ਲੈ ਗਏ। ਉਸ ਤੋਂ ਬਾਅਦ ਜਿਹੜੀ ਇਸ ਤੇ ਵਰਕਆਊਟ ਕਰਦੇ ਆ, ਇਹਨਾਂ ਕੋਲੋਂ ਜਿਹੜੀ ਖੋਹਸ਼ੁਦਾ ਐਕਟਿਵਾ ਪਲੱਸ ਤੇ ਜਿਹੜਾ ਖੋਹ ਹੋਇਆ ਉਸ ਦਾ ਰੀਅਲਮੀ ਮੋਬਾਈਲ ਸੀਗਾ, ਉਹ ਬਰਾਮਦ ਕੀਤਾ। ਜਿਸ ਦਾਤਰ ਨਾਲ ਵਾਰਦਾਤ ਕੀਤੀ ਗਈ, ਉਹ ਦਾਤਰ ਬਰਾਮਦ ਕੀਤਾ ਗਿਆ। ਪਲੱਸ ਇਹਨਾਂ ਨੇ ਹੋਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕੀਤੀਆਂ ਸੀਗੀਆਂ, ਜਿਸ ਦੇ ਵਿੱਚ ਇੱਕ ਜਿਹੜੀ ਐਕਟਿਵਾ ਹੋਰ ਇਹਨਾਂ ਤਰਨਤਾਰਨ ਤੋਂ ਖੋਹ ਕੀਤੀ ਗਈ ਸੀਗੀ, ਉਹ ਵੀ ਇਸ ਦੇ ਵਿੱਚ ਬਰਾਮਦ ਕੀਤੀ ਗਈ ਹੈ। ਇਹਨਾਂ ਦਾ ਜਿਹੜਾ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਕਰਕੇ ਜਿਹੜੀਆਂ ਹੋਰ ਵੀ ਵਾਰਦਾਤਾਂ ਇਹਨਾਂ ਟਰੇਸ ਜਿਹੜੀਆਂ ਕੀਤੀਆਂ ਗਈਆਂ ਹੋਣਗੀਆਂ ਇਹਨਾਂ ਵੱਲੋਂ, ਉਹਨਾਂ ਨੂੰ ਟਰੇਸ ਕਰਕੇ ਤੇ ਹੋਰ ਵੀ ਜਿਹੜੀ ਆ ਇਸ ਦੇ ਵਿੱਚ ਜਿਹੜੀ ਪ੍ਰਾਪਤੀ ਕੀਤੀ ਜਾਵੇਗੀ।